ਇਹੋ ਕਿਹਾ, ਬਾਬਾ ਬੁੱਢਾ, ਤੂੰ ਤੇ ਲੋਕਾਂ ਨੂੰ ਦੇਣਾ ਆ, ਤੂੰ ਮੇਰਾ ਇਹ ਤੋਂ ਖਵਾਤਾ ਆ। ਚਲੋ ਬਾਬੇ ਬੁੱਢੇ ਨੇ ਮੇਰਾ ਦਵਾਤਾ ਸਰ ਜੀ, ਧੰਨਵਾਦ।
10 ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਬੱਚਾ ਨਹੀਂ ਸੀ ਹੁੰਦਾ। ਨਹੀਂ, ਕਦੀ ਨਹੀਂ ਆ, ਪਹਿਲਾ ਚਾਂਸ ਸੀ, ਇਹ ਗਲਤੀ ਹੋਈ।
ਮਨਜੀਤ ਕੌਰ ਤੇ ਇੱਕ ਛਤਰਪਾਲ ਆ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜਾ ਅਗਵਾ ਕੀਤਾ ਬੱਚਾ ਬਰਾਮਦ ਕਰ ਲਿਆ।
ਚਲੋ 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 ਚਲੋ, ਆ ਜਾ ਆ ਜਾ ਆ ਜਾ ਆ ਜਾ। ਓਏ ਓਏ ਓਏ, ਚੱਲ ਆ ਜਾ।
ਟੌਫੀਆਂ ਰੱਖ ਕੇ ਬਹਿਣਾ ਸੀ ਨਾ।
ਟੌਫੀਆਂ ਰੱਖਣੀਆਂ, ਟੌਫੀਆਂ ਖਵਾਓ ਮੁੰਡੇ ਨੂੰ।
ਬਹੁਤ ਬਹੁਤ ਧੰਨਵਾਦ ਸਰ ਜੀ। ਇਹਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਸਰ ਜੀ। ਅੱਜ ਇਹਨੇ ਮੇਰਾ ਚੁੱਕਿਆ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਚੁੱਕੂਗੀ ਸਰ ਜੀ। ਇਹਨੂੰ ਛੱਡਿਓ ਨਾ ਹੁਣ ਬਸ। ਧੰਨਵਾਦ, ਇਹੋ ਕੁਝ ਕਹਿਣਾ ਚਾਹੁੰਦੀ ਹਾਂ ਸਰ ਜੀ। ਧੰਨਵਾਦ, ਬਹੁਤ ਬਹੁਤ ਤੁਹਾਡਾ ਧੰਨਵਾਦ, ਮੇਰਾ ਪੁੱਤ ਮਿਲ ਗਿਆ।
ਪੰਜਾਬ ਪੁਲਿਸ ਨੇ ਕਿੱਦਾਂ ਦੀ ਮਦਦ ਕੀਤੀ ਤੁਹਾਡੀ?
ਸਰ ਜੀ, ਬਹੁਤ ਕੀਤੀ, ਮੈਂ ਦੇਣ ਨਹੀਂ ਦੇ ਸਕਦੀ, ਕਹਿ ਨਹੀਂ ਸਕਦੀ ਸਰ ਜੀ ਤੁਹਾਨੂੰ ਜਿੰਨੀ ਮੈਂ ਗਰੀਬਣੀ, ਮੈਂ ਕੱਖ ਨਹੀਂ ਦਿੱਤਾ, 1 ਰੁਪਈਆ ਤੱਕ ਨਹੀਂ ਮੰਗਿਆ, ਨਹੀਂ ਮੈਂ ਦਿੱਤਾ ਵੀ ਨਹੀਂ ਸਰ ਜੀ। ਉਹਨਾਂ ਨੇ ਕਿਹਾ ਬਹੁਤ ਕੋਸ਼ਿਸ਼ ਕਰਾਂਗੇ। ਮੈਂ ਕਿਹਾ ਸਰ ਜੀ, ਤੁਹਾਡੇ ਮੈਂ ਦੇਣ ਨਹੀਂ ਦੇ ਸਕਦੀ ਸਰ ਜੀ, ਮੈਂ ਤੁਹਾਡੀ ਗੁਲਾਮੀ ਕਰੀ, ਮੇਰਾ ਪੁੱਤ ਲਿਆ ਦੇ ਮੈਨੂੰ। ਸਰ ਉਹਨਾਂ ਕਿਹਾ ਤੇਰੇ ਕੋਈ ਪਿੱਛੇ ਅੱਗੇ? ਮੈਂ ਕਿਹਾ ਸਾਰੇ ਸਾਰੇ ਹੈਗੇ ਆ, ਪਰ ਕੋਈ ਨਹੀਂ ਮੇਰੇ ਨਾਲ ਤੁਰਿਆ ਸਰ ਜੀ। ਘਰ ਵਾਲਾ ਨਸ਼ੇ ਕਰਦਾ ਹੋਏ, ਉਹ ਵੀ ਜੇਲ੍ਹ 'ਚ ਆ ਸਰ ਜੀ। ਇਸ ਵਕਤ ਮੇਰਾ ਬੱਚੇ ਤੋਂ ਸਹਾਰਾ ਹੋਰ ਕੋਈ ਨਹੀਂ ਆ। ਹਾਂਜੀ ਹਾਂਜੀ ਸਰ ਜੀ, ਖਿਡੌਣੇ ਵੇਚਦੀ ਆ ਸਰ ਜੀ, ਦਰਬਾਰ ਸਾਹਿਬ।
ਅੰਮ੍ਰਿਤਸਰ?
ਹਾਂਜੀ, ਅੰਮ੍ਰਿਤਸਰ।
ਬਾਬੇ ਕਿਸ ਤਰ੍ਹਾਂ ਆਏ?
ਬਾਬੇ ਬੁੱਢੇ ਸਰ ਜੀ, ਇਹ ਲੜਕੀ ਨੇ ਲਿਆਂਦਾ ਮੈਨੂੰ। ਹਾਂਜੀ, ਲੜਕੀ ਨੇ ਲਿਆਂਦਾ, ਕਹਿੰਦੀ ਤੈਨੂੰ ਬਾਬੇ ਬੁੱਢੇ ਮੇਲਾ ਆ, ਖਿਡੌਣੇ ਉੱਥੇ ਤੇਰੇ ਜ਼ਿਆਦੇ ਵਿਕਣਗੇ। ਮੈਂ ਕਿਹਾ ਦੀਦੀ, 5 ਤਰੀਕ ਨੂੰ ਮੇਲਾ, ਹਜੇ ਨਹੀਂ ਮੈਂ ਜਾਣਾ। ਕਹਿੰਦੀ ਨਹੀਂ ਕੋਈ ਨਹੀਂ ਦੀਦੀ, ਉੱਥੇ ਖਿਡੌਣੇ ਮੇਲਾ। ਮੈਂ ਕਿਹਾ ਦੀਦੀ, ਮੈਨੂੰ ਪਤਾ 5 ਤਰੀਕ ਨੂੰ ਮੇਲਾ, ਪਹਿਲਾਂ ਨਹੀਂ ਆ। ਹਾਂਜੀ ਸਰ ਜੀ।
ਤੁਹਾਨੂੰ ਕੋਈ ਲਾਲਚ ਵੀ ਦਿੰਦਾ ਰਿਹਾ ਪਹਿਲਾਂ?
ਸਰ ਜੀ।
ਲੈ ਲਓ ਤੇ ਬੱਚਾ ਦੇ।
ਹਾਂਜੀ ਸਰ ਜੀ, ਜਦੋਂ ਮੇਰਾ ਜਨਮ ਹੋਇਆ ਬੇਟੇ ਦਾ, ਉਦੋਂ ਲਾਲਚ ਇੱਕ ਜਨਾਨੀ ਦਿੰਦੀ ਸੀ, ਕਹਿੰਦੀ ਬੱਚਾ ਹੋਇਆ ਤੇਰਾ, 2 ਲੱਖ ਰੁਪਈਆ ਲੈ ਲਾ, ਮੈਨੂੰ ਬੱਚਾ ਦੇ, ਤੇਰਾ ਘਰ ਵਾਲਾ ਅਮਲੀ ਆ, ਤੂੰ ਕਿਸ ਤਰ੍ਹਾਂ ਪਾਲੇਂਗੀ? ਮੈਂ ਕਿਹਾ ਨਹੀਂ ਦੀਦੀ, ਮੈਨੂੰ ਪੈਸੇ ਨਹੀਂ ਚਾਹੀਦੇ, ਕੋਈ ਗੱਲ ਨਹੀਂ, ਮੈਂ ਪਾਲੂੰਗੀ, ਮਿਹਨਤ ਕਰਕੇ ਪਾਲੂੰ, ਮੰਗ ਕੇ ਪਾਲੂੰ। ਕਹਿੰਦੀ ਘਰ ਵਾਲਾ ਤੇ ਤੇਰਾ ਜੇਲ੍ਹ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ ਸਰ ਜੀ, ਮੈਂ ਪਾਲੂੰ। ਦੀਦੀ, ਮੈਂ ਪੈਸੇ ਨਹੀਂ ਲੈਣੇ, ਪਰ ਤੇਰਾ ਬੱਚਾ ਨਹੀਂ ਵੇਚਣਾ।
ਬਾਬਾ ਬੁੱਢਾ ਸਾਹਿਬ ਗੁਰਦੁਆਰੇ 'ਚੋਂ ਬੱਚਾ ਚੋਰੀ ਹੋਇਆ, ਫਿਰ ਅਰਦਾਸ ਕੀਤੀ?
ਧੰਨਵਾਦ। ਹਾਂਜੀ ਸਰ ਜੀ, ਦਾਸ ਸਰ ਜੀ, ਮੈਂ ਉੱਥੇ ਦਿਨ ਰਾਤ 2 ਦਿਨ ਸੁੱਤੀ ਰਹੀ ਆ ਸਰ ਜੀ, ਫਿਰ ਸਰ ਹੋਣਾਂ ਕੋਲ ਜਾਂਦੀ ਰਹੀ ਆ। ਇਹੋ ਕਿਹਾ ਬਾਬਾ ਬੁੱਢਾ, ਤੂੰ ਤੇ ਲੋਕਾਂ ਨੂੰ ਦੇਣਾ ਆ, ਤੂੰ ਮੇਰਾ ਇਹ ਤੋਂ ਖਵਾਤਾ ਆ। ਬਾਬਾ ਬੁੱਢੇ ਇਹੋ ਅਰਦਾਸ ਸਰ ਜੀ ਮੈਂ ਕੀਤੀ, ਚਲੋ ਬਾਬੇ ਬੁੱਢੇ ਨੇ ਮੇਰਾ ਦਵਾਤਾ ਸਰ ਜੀ, ਧੰਨਵਾਦ। ਇਹ ਸਰਕਾਰਾਂ ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ।
ਨਹੀਂ ਜੀ, ਬੱਚਾ ਨਹੀਂ ਹੁੰਦਾ, ਇਸ ਕਰਕੇ ਬੱਚਾ ਲਿਆ ਸੀ। ਬੱਚਾ ਨਹੀਂ ਸੀ ਹੁੰਦਾ, ਇਸ ਕਰਕੇ ਬੱਚਾ ਖੜਿਆ ਸੀ। ਹਾਂਜੀ, ਬਾਅਦ ਚ ਬੜੀ ਟੈਨਸ਼ਨ ਲੱਗੀ, ਇਸ ਕਰਕੇ ਵਾਪਸੀ ਕਰ ਦਿੱਤਾ। ਉਹਦਾ ਜੀ ਨਹੀਂ ਲੱਗਦਾ। ਹਾਂਜੀ।
ਤੁਹਾਡੇ ਸਾਲ ਵਿਆਹ ਨੂੰ
ਮੇਰੇ 3 ਸਾਲ ਹੋ ਗਏ।
ਬੱਚਾ ਨਹੀਂ ਇਸ ਕਰਕੇ ਇਹ ਕੰਮ
ਨਹੀਂ, ਪਹਿਲਾਂ ਵੀ ਹੋਇਆ ਸੀ। ਹਾਂਜੀ, 10 ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਬੱਚਾ ਨਹੀਂ ਸੀ ਹੁੰਦਾ।
ਕਿੰਨੇ ਚਿਰ ਤੋਂ ਇਹ ਹੋਰ
ਨਹੀਂ, ਕਦੀ ਨਹੀਂ ਆ, ਪਹਿਲਾ ਚਾਂਸ ਸੀ, ਇਹ ਗਲਤੀ ਹੋਈ।
ਕਿੰਨੇ ਚਿਰ ਤੋਂ ਲੱਗੇ ਹੋ ਵੀ ਲੱਭਣ ਦੇ ਹੋ?
ਨਹੀਂ, ਆਪ ਦਾ ਇਲਾਜ ਕਰਾਉਂਦੇ ਰਹੇ ਪਰ ਨਹੀਂ ਹੁੰਦਾ। ਨਹੀਂ ਜੀ, ਹੁਣ ਨਹੀਂ ਗਲਤੀ ਕਰਾਂਗੇ, ਸਜ਼ਾ ਮਿਲੂਗੀ, ਹੁਣ ਨਹੀਂ ਗਾਂਹ ਨਹੀਂ ਗਲਤੀ ਕਰਦੇ।
ਜੋਤੀ ਨਾਂ ਦੀ ਔਰਤ, ਜੋਤੀ ਪਤਨੀ ਰੋਸ਼ਨ, ਥਾਣੇ 'ਚ ਬਹਾਲ ਆ ਕੇ ਇਤਲਾਹ ਦਿੱਤੀ ਸੀ ਵੀ ਉਸ ਦਾ 2 ਸਾਲ ਦਾ ਬੱਚਾ ਬਾਬਾ ਬੁੱਢਾ, ਬੀੜ ਬਾਬਾ ਬੁੱਢਾ ਸਾਹਿਬ ਤੋਂ ਕੋਈ ਨਾਮਾਲੂਮ ਔਰਤ ਅਗਵਾ ਕਰਕੇ ਲੈ ਗਈ ਹੈ। ਜੋ ਅਸੀਂ ਥਾਣੇ ਝਬਾਲ ਵਿਖੇ ਕੇਸ ਰਜਿਸਟਰਡ ਕਰਕੇ ਤੇ ਉਹਦੀ ਭਾਲ ਕਰਨ ਡਏ ਸੀ। ਸਾਰੇ ਰਸਤੇ 'ਚ ਆਉਂਦੇ ਸੀਸੀਟੀਵੀ ਕੈਮਰੇ ਤੇ ਦਰਬਾਰ ਸਾਹਿਬ, ਉਹਦੇ ਵੱਲੋਂ ਦੱਸਿਆ ਗਿਆ ਸੀ ਵੀ ਜਿਹੜੀ ਔਰਤ ਲੈ ਕੇ ਗਈ ਬੱਚੇ ਨੂੰ, ਉਸ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਮਿਲੀ ਸੀ। ਦਰਬਾਰ ਸਾਹਿਬ ਦੇ ਵੀ ਸੀਸੀਟੀਵੀ ਕੈਮਰੇ ਸਾਰੇ ਖੰਗਾਲੇ ਗਏ ਤੇ ਬਾਬਾ ਬੁੱਢਾ ਸਾਹਿਬ ਤੋਂ ਵੀ। ਤੇ ਇਹਨਾਂ ਦੀ ਇਹਦੇ ਕੋਲ ਜਿਹਦਾ ਬੱਚਾ ਗਿਆ ਸੀ, ਇਹਦੇ ਕੋਲ ਜਿਹੜੀ ਲੇਡੀ ਲੈ ਗਈ ਉਹਦਾ ਟੈਲੀਫੋਨ ਨੰਬਰ ਵੀ ਹੈ ਨਹੀਂ, ਕੁਛ ਨਹੀਂ ਸੀ ਪਤਾ। ਇਹਨੂੰ ਦਰਬਾਰ ਸਾਹਿਬ ਹੀ ਮਿਲੀ ਸੀ। ਫਿਰ ਇਹਦੇ ਟੈਲੀਫੋਨ ਦੀ ਮਦਦ ਤੋਂ ਪਲੱਸ ਸਾਨੂੰ ਅੱਜ ਇੱਕ ਇਤਲਾਹ ਮਿਲੀ ਵੀ ਜਿਹੜਾ ਬੱਚਾ ਵਾ ਉਹ ਘਰਿਆਲੇ ਵਿਖੇ ਵੇਖਿਆ ਗਿਆ। ਫਿਰ ਉੱਥੋਂ ਅਸੀਂ ਹੁਣ ਘਰਿਆਲਿਓਂ ਮਨਜੀਤ ਕੌਰ ਤੇ ਇੱਕ ਛਤਰਪਾਲ ਆ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜਾ ਅਗਵਾ ਕੀਤਾ ਬੱਚਾ ਬਰਾਮਦ ਕਰ ਲਿਆ। ਇਹਨਾਂ ਬੱਚਾ ਵੇਚਣਾ ਸੀ ਜੀ। ਹਾਂ, ਹੁਣ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਲੈਂਦੇ ਆ, ਰਿਮਾਂਡ 'ਚ ਫਰਦਰ ਕੋਸ਼ਿਸ਼ ਕਰਦੇ ਆ। ਨਹੀਂ, ਇਹ ਜਿਹੜੇ ਸੀਸੀਟੀਵੀ ਕੈਮਰੇ ਖੰਗਾਲਣ ਦਾ ਮਕਸਦ ਇਹ ਸੀ ਕਿ ਜਿਹੜੀ ਕੰਪਲੇਨੈਂਟ ਸੀ ਉਹਨੇ ਕਿਹਾ ਸੀ ਵੀ ਜਨਾਨੀ ਮੈਨੂੰ ਦਰਬਾਰ ਸਾਹਿਬ ਮਿਲੀ ਆ ਤੇ ਇਹਦਾ ਸਾਨੂੰ ਕੋਈ ਵੇਅਰ ਅਬਾਊਟ ਨਹੀਂ ਸੀ ਪਤਾ। ਤੇ ਅਸੀਂ ਸੀਸੀਟੀਵੀ ਕੈਮਰੇ ਤਾਂ ਵੀ ਪਤਾ ਲੱਗੇ ਵੀ ਨਾਲ ਇਹਦੇ ਨਾਲ ਕੌਣ ਆਇਆ। ਉੱਥੋਂ ਹੀ ਆ ਜਿਹੜਾ ਛਤਰਪਾਲ ਮੁੰਡਾ ਵਾ, ਸੀਸੀਟੀਵੀ 'ਚੋਂ ਹੀ ਸਾਨੂੰ ਇਹਦੇ ਬਾਰੇ ਵੇਅਰ ਅਬਾਊਟ ਪਤਾ ਲੱਗੇ, ਉਹ ਗਾਂਹ ਫਰਦਰ ਤਫਤੀਸ਼ ਕੀਤੀ। ਹਾਂਜੀ, ਇਹ ਤੇ ਐਨਡੀ ਦਾ ਪਰਚਾ ਛਤਰਪਾਲ ਤੇ ਦਰਜ ਆ। ਇਹ ਬਿਲਕੁਲ ਪਲੈਨਡ ਸੀ। ਇਹ ਮਨਜੀਤ ਕੌਰ ਨੇ, ਇਹਨੇ ਪਲੈਨਿੰਗ ਤਹਿਤ ਹੀ ਉੱਥੋਂ ਦਰਬਾਰ ਸਾਹਿਬੋਂ ਪਹਿਲੋਂ ਰਾਤ ਨੂੰ ਮਿਲੀ ਹੈ ਲੇਡੀ ਨੂੰ, ਕਿਉਂਕਿ ਉੱਥੇ ਦਰਬਾਰ ਸਾਹਿਬ ਉਹ ਖਿਡੌਣੇ ਵੇਚਦੀ ਸੀ। ਇਹਨੇ ਪੂਰੀ ਪਲੈਨਿੰਗ ਤਹਿਤ ਰਾਤ ਉਹਨਾਂ ਲੰਗਰ 'ਚ ਵੀ ਗਈ, ਰੋਟੀ ਖਾਧੀ, ਉੱਥੇ ਉਹਨੂੰ ਗੱਲਾਂ 'ਚ ਲਾ ਕੇ ਵੀ ਬਾਬੇ ਬੁੱਢੇ ਸਾਹਿਬ ਮੇਲਾ ਚੱਲਣਾ ਵਾ ਤੇ ਤੈਨੂੰ ਉੱਥੇ ਵੱਧ ਪੈਸੇ ਮਿਲਿਆ ਕਰਨਗੇ, ਉਹਨੂੰ ਗੱਲਾਂ 'ਚ ਲਾ ਕੇ ਇੱਥੇ ਲੈ ਆਈ। ਇੱਥੇ ਵੀ ਉਹਦੇ ਨਾਲ ਪੂਰਾ ਬੱਚੇ ਨਾਲ ਘੁਲ ਮਿਲ ਕੇ ਰਾਤ ਵੀ ਰਹੀ, ਅਗਲੇ ਦਿਨ ਸਵੇਰੇ ਵੀ। ਮੁੜ ਕੇ ਜਦੋਂ ਉਹਨੇ ਬੱਚੇ ਨੂੰ ਸਵਾ ਲਿਆ ਲਾਗੇ, ਇਹ ਹੌਲੀ ਜਿਹੀ ਬਹਾਨਾ ਮਾਰ ਕੇ ਬੱਚੇ ਨੂੰ ਚੁੱਕ ਕੇ ਲੈ ਗਈ ਤੇ ਪੂਰੇ ਪਲਾਨ ਤਰੀਕੇ ਨਾਲ। ਨਹੀਂ, ਪੁਲਿਸ ਹਮੇਸ਼ਾ ਹੀ ਲੋਕਾਂ ਦੀ ਸੇਵਾ ਲਈ ਤਤਪਰ ਆ। ਅਸੀਂ ਕੋਈ ਵੀ ਕ੍ਰਾਈਮ ਹੁੰਦਾ, ਹਰ ਇੱਕ ਲਈ ਹਰ ਸੰਭਵ ਯਤਨ ਕਰਦੇ ਹਾਂ ਇਨਸਾਫ ਦਿਵਾਉਣ ਲਈ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਾਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।